ਆਸਕਰ ਦੀ ਲਘੂ ਫਿਲਮ ਕੈਟੇਗਰੀ 'ਚ ਪਾਕਿਸਤਾਨ ਦੀ ਨਾਮੀ ਪੱਤਰਕਾਰ ਸ਼ਰਮੀਨ ਓਬੈਦ ਸ਼ਿਨੋਏ ਦੀ ਡਾਕੂਮੈਂਟਰੀ ਨੇ ਆਸਕਰ ਜਿੱਤ ਲਿਆ। ਸ਼ਰਮੀਨ ਦੀ ਡਾਕੂਮੈਂਟਰੀ ਨੂੰ ਆਸਕਰ ਦੀ ਲਘੂ ਫਿਲਮ ਕੈਟੇਗਰੀ ਵਿੱਚ ਇਹ ਖਿਤਾਬ ਹਾਸਲ ਹੋਇਆ ਹੈ। ਇਹ ਡਾਕੂਮੈਂਟਰੀ ਪਾਕਿਸਤਾਨ ਵਿੱਚ ਅਣਖ ਖਾਤਰ ਕੁੜੀਆਂ ਦੇ ਕੀਤੇ ਜਾਂਦੇ ਕਤਲ ਤੇ ਆਧਾਰਿਤ ਹੈ। ਇਸ ਫਿਲਮ ਨੂੰ ਜਨਵਰੀ ਵਿੱਚ ਆਸਕਰ ਲਈ ਨਾਮਜ਼ਦ ਕੀਤਾ ਗਿਆ ਸੀ। ਪਾਕਿਸਤਾਨ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਮੁਤਾਬਕ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪੰਜ ਸੌ ਕੁੜੀਆਂ ਤੇ ਮੁੰਡਿਆਂ ਦਾ ਕਤਲ ਅਣਖ ਖਾਤਰ ਕੀਤਾ ਗਿਆ। ਸ਼ਰਮੀਨ ਦੀ documentary film The Girl in the River Pakistan ਦੇ ਪੰਜਾਬ ਸੂਬੇ ਦੀ ਉੱਨੀ ਸਾਲ ਦੀ ਕੁੜੀ ਸਬਾ ਤੇ ਆਧਾਰਿਤ ਹੈ। ਸਬਾ ਨੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਇੱਕ ਨੌਜਵਾਨ ਨਾਲ ਵਿਆਹ ਕਰਵਾਇਆ। ਇਸ ਤੋਂ ਬਾਅਦ ਸਬਾ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਗੋਲੀ ਮਾਰ ਦਿੱਤੀ ਤੇ ਉਸ ਨੂੰ ਇੱਕ ਬੈਗ ਵਿੱਚ ਪਾ ਕੇ ਨਦੀ ਵਿੱਚ ਸੁੱਟ ਦਿੱਤਾ, ਪਰ ਕਿਸਮਤ ਨਾਲ ਸਬਾ ਬਚ ਜਾਂਦੀ ਹੈ। ਪੁਲਿਸ ਨੇ ਹਮਲਾ ਕਰਨ ਵਾਲੇ ਉਸ ਦੇ ਪਿਤਾ ਤੇ ਚਾਚੇ ਨੂੰ ਗ੍ਰਿਫਤਾਰ ਕਰ ਲਿਆ, ਪਰ ਸਬਾ ਨੇ ਉਹਨਾਂ ਨੂੰ ਮੁਆਫੀ ਦਿੰਦਿਆਂ ਆਪਣੀ ਸ਼ਿਕਾਇਤ ਵਾਪਸ ਲੈ ਲਈ। ਇਸ ਤੋਂ ਪਹਿਲਾਂ ਸ਼ਰਮੀਨ ਆਪਣੀ ਦਸਤਾਵੇਜ਼ੀ ਫਿਲਮਾਂ ਲਈ ਕਈ ਖਿਤਾਬ ਜਿੱਤ ਚੁੱਕੀ ਹੈ। ਦੋ ਹਜ਼ਾਰ ਪੰਦਰਾਂ ਵਿੱਚ ਸ਼ਰਮੀਨ ਦੀ ਡਾਕੂਮੈਂਟਰੀ ਸੇਵਿੰਗ ਫੇਸ, ਜੋ ਕਿ ਪਾਕਿਸਤਾਨ ਵਿੱਚ ਮਹਿਲਾਵਾਂ ਤੇ ਹੋਏ ਐਸਿਡ ਅਟੈਕ ਤੇ ਆਧਾਰਿਤ ਸੀ, ਆਸਕਰ ਜਿੱਤ ਚੁੱਕੀ ਹੈ। ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।